ਮੈਂ ਰੀਤ ਸਿੰਘਲਾ ਸ਼ਿਵਸਨ ਬਾਲਟਾਗੜੀ ਛਿੰਦੇ ਗਰੁੱਪ ਪੰਜਾਬ ਪ੍ਰਧਾਨ ਬੜੇ ਹੀ ਦੁੱਖ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੇ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਨੇ ਰੋਜ਼ ਕਿਤਨਾ ਕਿਤੇ ਗੋਲੀ ਚਲਦੀ ਹੈ ਰੋਜ਼ ਮਰਡਰ ਹੋ ਰਿਹਾ ਰੋਜ਼ ਸਨੈਚਿੰਗ ਹੋ ਰਹੀ ਹੈ ਰੋਜ਼ ਗੈਂਗਸਟਰ ਫਰੋਤੀਆਂ ਮੰਗ ਰਹੇ ਨੇ ਕਿ ਪੰਜਾਬ ਰਹਿਣ ਯੋਗ ਨਹੀਂ ਰਿਹਾ ਬੜੀ ਮਾੜੀ ਗੱਲ ਹੈ ਕਿ ਕੱਲ ਇੱਕ ਘੰਟੇ ਦੇ ਵਿੱਚ ਮੌਕੇ ਦੇ ਵਿੱਚ ਚਾਰ ਜਗ੍ਹਾ ਤੇ ਫੈਰੀ ਹੋਈ ਜਿਸ ਦੇ ਵਿੱਚ ਸਾਡੇ ਸ਼ਿਵਸਨਾ ਦੇ ਜ਼ਿਲ੍ਹਾ ਪ੍ਰਧਾਨ ਮੰਗਤਰਾ ਮੌਕਾ ਜੀ ਦੀ ਹੱਤਿਆ ਹੋ ਗਈ ਕਹਿੰਦਾ ਲੇਕਿਨ ਹਲੇ ਤੱਕ ਦੋਸ਼ੀ ਫੜੇ ਨਹੀਂ ਕੇ ਪੁਲਿਸ ਤੋਂ ਦੋਸ਼ੀ ਕਹਿ ਰਹੀਆਂ ਨੇੜਿਆਂ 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 ਲੇਕਿਨ ਸਾਡਾ ਵੀ ਐਲਾਨ ਹੈ ਕਿ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ ਉਦੋਂ ਤੱਕ ਮੰਗਤਰਾ ਮੰਗਾ ਦਾ ਸੰਸਕਾਰ ਅਸੀਂ ਨਹੀਂ ਕਰਾਂਗੇ ਔਰ ਮੌਗਾ ਪੂਰਨ ਰੂਪ ਦੇ ਵਿੱਚ ਬੰਦ ਰਹੂਗਾ ਤੇ ਜੇ ਲੋਕਾਂ ਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਪੰਜਾਬ ਵੀ ਪੂਰਾ ਬੰਦ ਕਰਾਵਾਂਗੇ ਇਸ ਲਈ ਮੇਰੀ ਭਗਵੰਤ ਜੀ ਨੂੰ ਰਿਕਵੈਸਟ ਹੈ ਕਿ ਜੋ ਮਰਜ਼ੀ ਕਰਕੇ ਇਹ ਕਤਲੇਆਮ ਇਹ ਖੂਨ ਦੀ ਹੋਲੀ ਜਿਹੜੀ ਅਜੋਲੀ ਦੇ ਦਿਨ ਖੇਲੀ ਗਈ ਹੈ ਇਸ ਨੂੰ ਬੰਦ ਕਰਾਓ ਨਹੀਂ ਤਾਂ ਇਸ ਦੇ ਲਈ ਥੋੜੀ ਜਿਹੀ ਸਜ਼ਾ ਭਗਵਾਨ ਵੀ ਮਾਪ ਨਹੀਂ ਕਰੂਗਾ ਭਗਵਾਨ ਵੀ ਤੁਹਾਨੂੰ ਬਹੁਤ ਵੱਡੀ ਸਜ਼ਾ ਦੇਊਗਾ ਸਾਡਾ ਭਰਾ ਸਾਡੇ ਤੋਂ ਚਲਾ ਗਿਆ ਉਹ ਦੁੱਖ ਸਾਨੂੰ ਹੈ ਉਹ ਪਰਿਵਾਰ ਨੂੰ ਹੈ ਜਿਹਦੀਆਂ ਤਿੰਨ ਬੱਚੀਆਂ ਨੇ ਸਿਰਫ ਤਿੰਨ ਕੁੜੀਆਂ ਕੁੜੀਆਂ ਨੇ ਉਹਦੇ ਕੋਈ ਕਮਾਨ ਵਾਲਾ ਵੀ ਨਹੀਂ ਹੈ ਇਸ ਲਈ ਜਦ ਤੱਕ ਉਸ ਪਰਿਵਾਰ ਨੂੰ ਇਨਸਾਫ਼ ਨਹੀਂ ਮਿਲਦਾ ਮੈਂ ਮੌਕੇ ਦੇ ਵਿੱਚੋਂ ਨਹੀਂ ਜਾਵਾਂਗਾ ਜੇ ਸਰਕਾਰ ਨੇ ਇਨਸਾਫ ਦੇਣਾ ਹੋਊਗਾ ਤੇ ਦੇਵੇ ਮੈਂ ਉਦੋਂ ਤੱਕ ਮੌਕੇ ਦੇ ਵਿੱਚ ਹੀ ਰਹਾ ਹਾਂ। ਮੋਗਾ ਬੰਦੀ ਕਾਲੋਂ ਲੈ ਕੇ ਜਿਹੜੀ ਗੱਲ ਕਰ ਰਹੇ ਹਾਂ ਉਹਨਾਂ ਕੋਲ ਅਲਟੀਮੇਟਮ ਦਿੱਤਾ ਪੁਲਿਸ ਨੂੰ ਕਿ ਪੁਲਿਸ ਇਹਨਾਂ ਸਮੇਂ ਚ ਜੇ ਗ੍ਰਿਫਤਾਰ ਕਰੇ ਦੋਸ਼ੀ ਨੂੰ ਉਸ ਤੋਂ ਬਾਅਦ ਜਿਹੜਾ ਹੁਣੇ ਐਸਪੀ ਡੀ ਤੇ ਡੀਐਸਪੀ ਆਏ ਸੀਗੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਨੇੜੇ ਆਂ। ਸਾਨੂੰ 2 ਘੰਟੇ ਦਾ ਸਮਾਂ ਦਿੱਤਾ ਉਹ 2 ਘੰਟੇ ਦੇ ਵਿੱਚ ਅਸੀਂ ਦੋਸ਼ੀ ਫੜ ਕੇ ਤੁਹਾਨੂੰ ਦੱਸਾਂਗੇ। ਲੇਕਿਨ ਅਸੀਂ ਚਾਰ ਜਗ੍ਹਾ ਦੀ ਸੀਸੀਟੀਵੀ ਫੁਟੇਜ ਮੰਗੀ ਹੈ ਜਿਹੜੀ ਗੋਲੀ ਚੱਲੀ ਹੈ ਕੱਲ। ਪਹਿਲਾਂ ਮੰਗਾਈ ਦੇ ਘਰ ਦੇ ਬਾਹਰ ਫਿਰ ਕੀ ਅਸੀਂ ਵੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਚਾਰੋਂ ਜਗ੍ਹਾ ਤੇ ਗੋਲੀ ਚਲਾਣ ਵਾਲੇ ਬੰਦੇ ਇੱਕੋ ਹੀ ਸੀ ਜਾਂ ਮੰਗੇ ਦੇ ਗੋਲੀ ਚਲਾਣ ਵਾਲੇ ਬੰਦੇ ਕੋਈ ਹੋਰ ਸੀ ਕਿਉਂਕਿ ਸਾਨੂੰ ਸ਼ੱਕ ਹੈ ਕਿ ਟੈਰਿਸਟ ਐਕਟੀਵਿਟੀ ਆ ਵਿਦੇਸ਼ਾਂ 'ਚ ਬੱਠੇ ਗਰਵੰਤ ਬਨੂ ਵਰਗੇ ਖਾਲਿਸਤਾਨੀ ਨੇ ਪੈਸੇ ਦੇ ਕੇ ਮੰਗਤ ਮੰਗਾ ਦਾ ਕਤਲ ਕਰਾਇਆ ਅਸੀਂ ਕਈ ਵਾਰ ਡੀਜੀਪੀ ਤੇ ਐਸਐਸਬੀ ਨੂੰ ਪਹਿਲਾਂ ਵੀ ਲਿਖ ਚੁੱਕੇ ਸੀਗੇ ਕਿ ਇਹਦੀ ਜਾਨ ਨੂੰ ਖਤਰਾ ਹੈ ਇਸ ਨੂੰ ਤਰ੍ਹਾਂ ਸੁਰੱਖਿਆ ਦਿੱਤੀ ਜਾਵੇ ਪਰ ਪੁਲਿਸ ਨੇ ਕੋਈ ਗੌਰ ਨਹੀਂ ਕੀਤੀ ਕਿਉਂਕਿ ਸਰਕਾਰ ਨੂੰ ਪਰਵਾਹੀ ਨਹੀਂ ਹੈ ਆਪਦੇ ਐਮਐਲਏ ਨੂੰ ਪੰਜਾਬ ਜਾਗਣ ਮੈਨੂੰ ਦਿੱਤੇ ਹੋਏ ਨੇ ਜਿਨ੍ਹਾਂ ਲੋਕਾਂ ਨੂੰ ਖਤਰਾ ਐਕਚੁਅਲ ਦੇ ਵਿੱਚ ਉਹਨਾਂ ਲਈ ਇਨਾਂ ਕੋਲ ਕੋਈ ਗਰੰਟੀ ਨਹੀਂ ਹੈਗਾ। ਪਰੋਸੇ ਤੋਂ ਸੰਤੁਸ਼ਟ ਹੋ 2 ਘੰਟੇ ਦਾ ਸਮਾਂ ਨਹੀਂ। ਨਹੀਂ ਅਸੀਂ ਕੋਈ ਸੰਤੁਸ਼ਟ ਨਹੀਂ ਆ ਜੀ ਜਦ ਤੱਕ ਦੁਰਸ਼ੀ ਫੜੇ ਨਹੀਂ ਜਾਂਦੇ ਸਾਡੀ ਸੰਤੁਸ਼ਟੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਕਰਾਂਸੀ ਜੀ ਸਰ ਸਾਨੂੰ ਪਤਾ ਲੱਗਿਆ ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਛ ਬਦਮਾਸ਼ਾਂ ਦਵਾਰਾ ਗੋਲੀ ਮਾਰ ਦਿੱਤੀ ਗਈ ਉਹਦੇ ਬਾਅਦ ਅਸੀਂ ਪਾਲਟੀ ਨਾਲ ਤਾਲਮੇਲ ਕੀਤਾ ਕੀ ਹੋਇਆ ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ ਉਸ ਕਰਕੇ ਸਿੱਥੇ ਜੋ ਇਹ ਧਾਰਨਾ ਕੀ ਕਰ ਰਹੇ ਮੰਗਾ ਜੀ ਗੋਲੀ ਮਾਰਨ ਦਾ ਜੀ ਪਤਾ ਲੱਗਿਆ ਕਾਰਨ ਕੋਈ ਪਤਾ ਨਹੀਂ ਲੱਗਿਆ ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ ਬਸ ਅਸੀਂ 2 ਘੰਟੇ ਦਾ ਟਾਈਮ ਦੇ ਦਿਓ ਇਸੇ ਕਰਕੇ ਇਹਨਾਂ ਨੂੰ ਜੋ ਕਿ ਮੰਗਾ ਜੀ ਕਿਸ ਸੰਸਥਾ ਦੇ ਨਾਲ ਸੰਬੰਧ ਰੱਖਦੇ ਮੰਗਾ ਜੀ शिवसेना बाळासाहेब ठाकरे शिंदे ਗਰੁੱਪ ਨਾਲ ਜੋ ਹੈ ਕਿ ਰੱਖਦੇ ਤਲਕ ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਇਥੇ ਆਪ ਪੁਲਿਸ ਵਾਲੋ ਕਹਿੰਦੇ ਕਾਰਵਾਈ ਕੀਤੀ ਜਾ ਰਹੀ ਹੈ ਤੁਸੀਂ ਉਹਦੀ ਕਾਰਵਾਈ ਪਰ ਅਸੀਂ ਉਸ ਗੱਲ ਨੂੰ ਨਹੀਂ ਮੰਨਦੇ ਕਿਉਂਕਿ ਪੁਲਿਸ ਤੋਂ ਤਾਂ ਰਾਤ ਨੂੰ ਹੋਇਆ ਹੋਵੇ ਇੰਨਾ ਵੱਡਾ ਹਾਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀਆਂ ਹਲੇ ਪੁਲਿਸ ਤੋਂ ਦੋ ਦੋ ਚਾਰ-ਚਾਰ ਘੰਟੇ ਦੀ ਟਾਈਮ ਮੰਗ ਰਹੀ ਹੈ ਮੈਂ ਤੁਹਾਡੇ ਇੱਕ ਜਾਣਕਾਰੀ ਤੇ ਦੇ ਦੇਣਾ ਇਹਦੋਂ ਕੁਛ ਟਾਈਮ ਪਹਿਲੇ ਮੰਗਲ ਜੀ ਦਾ ਇਹ ਡੀਜੀਪੀ ਵੱਲੋਂ ਜੋ ਇੱਕ ਇਨਕੁਆਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਟੀ ਦਿੱਤਾ ਜਾਵੇ ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ ਮੈਂ ਕਹਾਂ ਇਹਨੂੰ ਸਿਕਿਉਰਟੀ ਦੀ ਲੋੜ ਹੈਗੀ ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸਾਡ ਇਸ ਤਰ੍ਹਾਂ ਨਹੀਂ ਹੋਣਾ ਸੀ ਉਹ ਮੰਗ ਕੀ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਉਹਨਾਂ ਦੇ ਪਰਿਵਾਰ ਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਗਾ ਦੇ ਪਰਿਵਾਰ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਜੋਗੀ ਰਾਸ਼ੀ ਦਿੱਤੀ ਜਾਵੇ ਅਸੀਂ ਹੱਥ ਤੇ 7-8 ਜਣਿਆਂ ਤੇ ਮਾਮਲਾ ਵੀ ਦਰਜ ਕਰ ਲਿਆ ਪੁਲਿਸ ਨੇ ਕਹਿੰਦੇ ਨੇ ਜਲਦੀ ਹੀ ਕਰੋੜੀ ਨੇ ਗ੍ਰਿਫਤਾਰ ਕਰ ਦਿੱਤੇ ਜਾਂ ਪਰ ਸਰ ਮੈਂ ਇਹ ਕਰਾਉ ਕਿ ਜਾਇਜ਼ ਇਹ ਨਹੀਂ ਕਿਸੇ ਨਾਜਾਇਜ਼ ਨੂੰ ਪੁਲਿਸ ਨੇ ਆਪਣਾ ਖਾਣਾ ਪੂਰਤੀ ਕਰਨ ਵਾਸਤੇ ਦਿਖਾ ਦੇ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਪਰ ਹੋਵੇ ਜਾਇਜ਼ ਇਹ ਦੇਖਿਆ ਜਾਵੇ ਕਿ ਸੀਟੀ 2 ਦੇ ਵਿੱਚ ਮੰਗਾ ਜੀ ਸਾਹਮਣੂ ਗਏ ਸੀ ਕਿਹੜੇ ਅਫਸਰ ਨਾਲ ਮਿਲੇ ਸੀ ਉਹਦੇ ਬਾਅਦ ਉਹ ਕਿੱਥੇ ਗਏ ਉਹਨਾਂ ਦੇ ਬਾਅਦ ਮਗਰ ਕੋਲ ਲੱਗਿਆ ਇਹ ਚੀਜ਼ ਚੈਨਲ 'ਤੇ ਪ੍ਰਾਪਰ ਚੱਲਿਆ ਜਾਵੇ ਇਹ ਧਰਨਾ ਕੋਈ ਜ਼ਿਕਰ ਜਾਣੀ ਰਹੇਗਾ ਜਦੋਂ ਤੱਕ ਮੰਗਾ ਜੀ ਨੂੰ ਇਨਸਾਫ਼ ਨਹੀਂ ਮਿਲੋਗਾ ਉਹਨਾਂ ਦੇ ਪਰਿਵਾਰ ਨੂੰ ਅਸੀਂ ਸਾਰੇ ਇੱਥੇ ਬੈਠੇਗੇ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਰਾਮਕਮਾਰ ਜ਼ਿਲ੍ਹਾ ਪ੍ਰਧਾਨ ਸੀ ਸੈਨਾ ਪੰਜਾਬ ਤੋਂ ਅੱਜ ਧਰਨਾਲ ਆਇਆ ਗਿਆ ਥਾਪਲ ਚੌਂਕ ਦੇ ਵਿੱਚ ਕੀ ਕਾਰਨ ਹੈ ਕਿਉਂ ਕੱਲ तकरीबन 10 ਵਜੇ ਸਾਡੇ ਸਾਥੀ ਰਾਮਵਚਨ ਰਾਏ ਜੀ ਦਾ ਫੋਨ ਆਇਆ ਕਹਿੰਦੇ ਆਪਣੇ ਸ਼ਹਿਰ ਚ ਮੰਗਤਰਾਮ ਮੰਗਾ ਨੂੰ ਗੋਲੀ ਮਾਰ ਦਿੱਤੀ ਗਈ ਹੈ ਔਰ ਉਹ ਸਰਗਵਾਸ ਹੋ ਗਿਆ ਉਹ ਦੁਨੀਆ ਚ ਨਹੀਂ ਰਿਹਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਔਰ ਨਾਲ ਦੀ ਨਾਲ ਅਸੀਂ ਆਪਣੇ ਸਾਥੀਆਂ ਨਾਲ ਇੱਥੇ ਹਸਪਤਾਲ ਚ ਆਏ ਸਰਕਾਰੀ ਹਸਪਤਾਲ ਚ ਪਹੁੰਚੇ ਜਾਜਾ ਲਿਆ ਗਿਆ ਸਭ ਤੋਂ ਵੱਡੀ ਤਾਂ ਇਹ ਨਲਾਇਕੀ ਰਹੀ ਕਿ ਪਰਿਵਾਰ ਬਿਲਖਦਾ ਰਿਹਾ ਔਰ ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ ਤਕਰੀਬਨ ਰਾਤ ਨੂੰ 12 1 ਵਜੇ ਬਹੁਤ ਹੀ ਹਿਸਾਬ ਕਿਤਾਬ ਲਾ ਕਰਕੇ ਉਹ ਵੀ ਰਿਕੁਐਸਟ ਕਰਕੇ ਉਹਨਾਂ ਦੇ ਫਾਦਰ ਨੂੰ ਬੱਚਿਆਂ ਨੂੰ ਮਿਲਣ ਦਿੱਤਾ ਗਿਆ। ਤੋਂ ਇਸ ਤੋਂ ਜ਼ਿਆਦਾ ਪਤਾ ਲੱਗਿਆ ਕਿੰਨਾਂ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਦੇਖੋ ਪਤਾ ਕਿ ਸਾਰੇ ਜਿਹੜੇ ਸਾਰਤੀ ਅੰਸਰ ਹਨ ਤਕਰੀਬਨ ਉਹਨਾਂ ਦੀ ਰੈਕੀ ਦੁਆਰਾ ਜਿਵੇਂ ਕਹਿੰਦੇ ਰੈਕੀ ਉਹਨਾਂ ਦੀ ਰੈਕੀ ਹੋਈ ਹੈ ਫੋਟੇਜ ਦੇਖੀ ਗਈਆਂ ਕਿ ਜਿਹੜਾ ਕੋਨਾ ਤੇ ਕਰਦੇ ਬੈਗ ਸਾਈਡ ਤਕਰੀਬਨ 7 ਰਾਉਂਡ ਫਾਇਰ ਹੋਇਆ ਉਸ ਤੋਂ ਬਾਅਦ ਜਿਹੜਾ ਇੱਕ ਸੈਲੂਨ ਤੇ ਹਮਲਾ ਹੁੰਦਾ ਪਿਆ ਉੱਥੇ ਗੋਲੀ ਚੱਲੀ ਹੈ ਉਸ ਤੋਂ ਬਾਅਦ ਡੈਰੀ ਤੇ ਮੰਗਤਰਾਮ ਮੰਗਾ ਜੀ ਨੂੰ ਗੋਲੀ ਮਾਰੀ ਗਈ ਉਹ ਗੋਲੀ ਕਿਸੇ ਬੱਚੇ ਨੂੰ ਲੱਗਾ ਸੀ ਦੇਖੇ ਨਹੀਂ ਉਹਨੂੰ ਪਤਾ ਲੱਗਾ ਕਿ ਮੈਰਾ ਸਿਟੀ ਤੇ ਉਹ ਦਾਖਲ ਵੀ ਹੈ ਉਸ ਤੋਂ ਉੱਥੋਂ ਤਕਰੀਬਨ 150 ਮੀਟਰ ਮੰਗਾ ਜੀ ਆਪਣੀ ਜਾਨ ਬਚਾਉਂਦੇ ਹੋਏ ਪਜੇ ਆ ਸਾਥ ਕੋਈ ਗੇਟ ਸੀ ਗੇਟ ਤੇ ਚੜਨ ਦੀ ਕੋਸ਼ਿਸ਼ ਵੀ ਕੀਤੀ ਉਹਨਾਂ ਨੇ ਪਰ ਨਹੀਂ ਚੜਿਆ ਗਿਆ ਆਕੇ ਉਹਨਾਂ ਦੇ ਬੱਕੀ ਤੇ ਗੋਲੀ ਮਾਰੇ ਗਈ ਸੋ ਲਾਈਨ ਆਰਡਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਬੈਕਫੁੱਟ ਤੇ ਆ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ 8-9 ਜਾਣੇ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਜਿਵੇਂ ਕਿ ਸਾਡੇ ਸਾਥੀ ਪ੍ਰਧਾਨ ਜੀ ਰਾਮਬਚਨ ਰਾਏ ਨੇ ਦੱਸਿਆ ਕਿ ਦੋਸ਼ੀ ਨੂੰ ਦੋਸ਼ੀ ਨੂੰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਨਾ ਕਿ ਖਾਣਾ ਪੂਰਤੀ ਕਰਕੇ ਕਿਸੇ ਆਮ ਬੰਦੇ ਨੂੰ ਚੱਕ ਕੇ ਇਹਨਾਂ ਦਾ ਨਾਂ ਦਿੱਤਾ ਜਾਵੇ ਔਰ ਆਮ ਆਦਮੀ ਪਰੇਸ਼ਾਨ ਹੋਵੇ ਅਸੀਂ ਇਹ ਨਹੀਂ ਚਾਹੁੰਦੇ ਅਸੀਂ ਕਹਿੰਦੇ ਜੇ ਦੋਸ਼ੀ ਹੈ ਦੋਸ਼ੀ ਨੂੰ ਬਿਲਕੁਲ ਸਖਤ ਸਖਤ ਸਜ਼ਾ ਦਿੱਤੀ ਜਾਵੇ जो बीती रात यहाँ पे एक फायरिंग इंसिडेंट हुआ है जिसमें एक जो मंगत राम था उसकी डेथ हो चुकी है जो यहाँ का लोकल शिवसेना का के जो ग्रुप है उसका डर था और ये इंसिडेंट बेसिकली आपसी रंजिश के कारण हुआ है इसमें भी एक दिन पहले भी इनकी जो दूसरे ग्रुप हैं उसके साथ इनकी आपस में फाइट हुई थी जिसमें एक कोई था उसका उसको भी इंजरी हुई थी जो हमें पता लगा तो उसकी वजह से ही ये आजकल का इंसिडेंट हुआ है तो इसमें हमने एफआईआर जो मृतक है उसकी वाइफ के स्टेटमेंट हमने लिया एफ आई आर फाइल में रजिस्टर कर लिया है और हमने क्यूज आइडेंटिफाई कर लिए हैं जल्दी हम उनको अरेस्ट करके उनको गुप्ता कितनी जगह फायरिंग हुई है सर ਇਹ ਯਹਾਂ ਤੇ ਤਿੰਨ ਜਗ੍ਹਾ ਫਾਇਰਿੰਗ ਹੋਤੀ ਇੱਕ ਪਹਿਲੇ ਇੱਕ ਲੋਕਲ ਸਲੂਨ ਦਾ ਵਾਪੇ ਫਾਇਰਿੰਗ ਵੀ ਸੀ ਇੱਕ ਫਿਰ ਡੇਰੀ ਸੀ ਵਾਪੇ ਉਹਨਾਂ ਨੇ ਉਸ ਦਾ ਪਿੱਛਾ ਕੀਤਾ ਤਾਂ ਫਿਰ एक तीसरा यहाँ पे स्टेडियम के पास बग्न बस्ती है वहाँ पे जाके इन्होंने फायरिंग बच्चे को भी ए, लगी। तो है। हाँ ये एक ही ग्रुप है ये बेसिकली जिनका आपसी रंजिश का मामला है दूसरे ग्रुप ने ये फायरिंग की है तो हमने आइडेंटिफाई कर लिए हैं हमने तो कुल आठ लोग आठ या नौ लोगों लो के अपने एफ आई आर जिसमें छह भाई नेम है तो हम जल्दी हमारी टीम उनके पीछे लगी सर जल्दी उनको अरेस्ट एक बच्चे को गोली लगी है सर कैसे लगी इसको हाँ वो भी एक्सीडेंटल में इसी इंसीडेंट के दौरान एक्सीडेंट के दौरान उसको अभी तक जो हमें पता चला है कि उसको फायरिंग गो, गोली लगी है जो अभी उसकी लेग में लगी है इज तो आउट ऑफ डेंजर उसको हमने मेडिकल जो हेल्प है उसको तो सर ये मंगत राय राया को ही टारगेट करने आए थे या कुछ और आपको ये अभी इन्वेस्टिगेशन के दौरान पता चलेगा कि इनका मेन टारगेट कौन था क्या इनका रहा था जो हमें परिवार ने या हमें जो इन्फॉर्मेशन है उसके हिसाब से अभी, अभी तक जो हमें पता वो हम आपको है। सर दो जो घायल हुए उनकी हालत कैसी है अभी वो दे आर आउट ऑफ डेंजर बीन गिवन द प्राइमरी ट्रीटमेंट हमें उनको अभी हॉस्पिटल प्राइवेट हॉस्पिटल में दिया है परिवार क्या मांग कर रहे हैं परिवार हमने एफ आई आर रजिस्टर कर दिया तो हम जल्दी उनको जो, अक्यूज है, अरेस्ट, जो, भी इसके पीछे है, जो हैं है? तीन लोग थे बाइक पे थे जो हमें पता चला है तो इन्होंने तकरीबन छह सात गोलियां चलाई हैं तो जो हमें पता चला है तीन तीन जगह पे। वो तीन लोग अभी तक हमें आइडेंटिफाई हो चुके हैं अभी अब ਫਰਦਰ ਹਮ ਜੋ ਹੈ ਐਵੀਡੈਂਸ ਕਲੈਕਟ ਕਰਦੇ ਹਨ ਉਨਕੀ ਜੋ ਆਇਡੈਂਟੀਟੀ ਹੈ ਉਸਕੋ ਕਨਫਰਮ ਕਰਦੇ ਹਨ